ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਔਰ ਉਹਨਾਂ ਦੇ ਉੱਤੇ ਇੱਕ ਬਹੁਤ ਵੱਡੇ ਦੋਸ਼ ਲੱਗ ਚੁੱਕੇ ਨੇ। ਯਾਨੀ ਪ੍ਰਵਾਸੀਆਂ ਨੇ ਪੰਜਾਬ ਦੇ ਅੰਦਰ ਇੱਕ ਐਸਾ ਮਾਹੌਲ ਖੜਾ ਕਰ ਦਿੱਤਾ ਕਿ ਪੰਜਾਬ ਦੇ ਵਿੱਚ ਅਕਾਲੀ ਦਲ ਦੇ ਨੇਤਾ ਸੁਖਬੀਰ ਸਿੰਘ ਬਾਦਲ ਤੇ ਬਹੁਤ ਵੱਡੇ ਦੋਸ਼ ਲੱਗੇ ਨੇ ਔਰ ਦੂਜੇ ਪਾਸੇ ਇੱਕ ਭਈਏ ਦੁਆਰਾ ਬਹੁਤ ਵੱਡਾ ਕਾਂਡ ਕਰ ਦਿੱਤਾ ਗਿਆ ਔਰ ਉਸ ਦੇ ਚੱਪਲਾਂ ਕਿਵੇਂ ਪੈ ਰਹੀਆਂ ਨੇ ਪਬਲਿਕ ਦੇ ਵਿੱਚ, ਪੂਰੀ ਖਬਰ ਤੁਹਾਡੇ ਨਾਲ ਇਹ ਤਾਂ ਸਾਂਝੀ ਕਰਨੀ ਹੈ। ਪਰ ਜਿਹੜੇ ਸੁਖਬੀਰ ਸਿੰਘ ਬਾਦਲ ਨੇ, ਦੇਖੋ ਇੱਕ ਤੋਂ ਇੱਕ ਕਾਂਡ ਹੁੰਦਾ ਜਾ ਰਿਹਾ ਪੰਜਾਬ ਦੇ ਅੰਦਰ। ਪਹਿਲਾਂ ਭਈਆਂ ਦੁਆਰਾ ਇੱਕ ਪੰਜ ਸਾਲ ਦਾ ਬੱਚਾ ਜਿਹੜੇ ਨੂੰ ਮਾਰਿਆ ਗਿਆ, ਉਹਦੇ ਨਾਲ ਇੱਕ ਬਹੁਤ ਘਟੀਆ ਕਰਤੂਤ ਕੀਤੀ ਗਈ ਸੀ, ਉਹ ਤਾਂ ਸਾਰੇ ਪੰਜਾਬ ਨੂੰ ਆਲਰੇਡੀ ਪਤਾ ਹੈ। ਪਰ ਜਿਹੜੀ ਅੱਜ ਤੁਸੀਂ ਇੱਕ ਕੁੜੀ ਦੇ ਨਾਲ ਇੱਕ ਭਈਏ ਦੁਆਰਾ ਛੇੜਛਾੜ ਕੀਤੀ ਗਈ, ਪੰਜਾਬ ਦੇ ਲੋਕਾਂ ਨੇ ਯਾਨੀ ਕਿਵੇਂ ਕੁੱਟਿਆ ਭਈਆ, ਉਹ ਤੁਹਾਡੇ ਸਾਹਮਣੇ ਮੈਂ ਅੱਜ ਵੀਡੀਓ ਵੀ ਦਿਖਾਉਣ ਜਾ ਰਿਹਾ। ਔਰ ਦੂਜੇ ਪਾਸੇ ਸਾਡੇ ਹੀ ਪੰਜਾਬ ਦੇ ਅਕਾਲੀ ਦਲ ਦੇ ਨੇਤਾ, ਇੱਕ ਆਪਣੇ ਆਪ ਦੇ ਵਿੱਚ ਪ੍ਰਧਾਨ ਕਹਾਉਣ ਵਾਲੇ ਸੁਖਬੀਰ ਸਿੰਘ ਬਾਦਲ, ਇਹਨਾਂ ਦੇ ਉੱਤੇ ਇੱਕ ਬਹੁਤ ਵੱਡਾ ਐਲੀਗੇਸ਼ਨ ਲੱਗਦਾ ਹੈ। ਤਾਂ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਇਹਨਾਂ ਬਾਦਲਾਂ ਦੇ ਉੱਤੇ ਐਕਸ਼ਨ ਕਰ ਦਿੱਤਾ ਔਰ ਪੰਜਾਬ ਦੇ ਵਿੱਚ ਭਈਆਂ ਦੇ ਉੱਤੇ ਬਹੁਤ ਵੱਡਾ ਇੱਕ ਕਾਨੂੰਨ ਬਣ ਕੇ ਆਇਆ, ਜਿਹਦੇ ਨਾਲ ਪੰਜਾਬ ਦੇ ਵਿੱਚ ਭਈਆਂ ਦਾ ਬਾਈਕਾਟ ਕਰ ਦਿੱਤਾ ਗਿਆ, ਕਿਉਂਕਿ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਪਹਿਲਾਂ ਵੀ ਬਹੁਤ ਸਾਰੀਆਂ ਬੀਤੀਆਂ ਨੇ, ਅਕਸਰ ਸਾਡੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ। ਪਰ ਜਿਹੜੀ ਖਬਰ ਤੁਸੀਂ ਅੱਜ ਵੇਖੋਗੇ, ਇਸ ਭਈਏ ਦੀ ਛਿੱਤਰ ਪਰੇਡ ਹੋ ਰਹੀ ਹੈ, ਕਿਉਂਕਿ ਮਾਰ-ਮਾਰ ਕੇ ਚੱਪਲਾਂ ਲੋਕਾਂ ਨੇ ਬਹੁਤ ਭੈੜਾ ਕੁਟਾਪਾ ਚਾੜ ਦਿੱਤਾ ਹੈ। ਤਾਂ ਇਹ ਖਬਰ ਸੁਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸਾਡੇ ਹੀ ਪੰਜਾਬ ਦੇ ਨੇਤਾ ਨੇ, ਅਕਸਰ ਉਹਨਾਂ ਦਾ ਨਾਮ ਇਹਨਾਂ ਗੱਲਾਂ ਦੇ ਨਾਲ ਕਿਵੇਂ ਜੁੜਦਾ ਹੈ, ਬਹੁਤੇ ਸਾਥੀ ਅਚੰਭੇ ਦੇ ਵਿੱਚ ਪਏ ਹੋਣਗੇ, ਪਰ ਦਰਅਸਲ ਦੇ ਵਿੱਚ ਖਬਰ ਸੁਖਬੀਰ ਸਿੰਘ ਬਾਦਲ ਦੇ ਨਾਲ ਹੀ ਜੁੜਦੀ ਹੈ, ਕਿਉਂਕਿ ਉਹਨਾਂ ਤੋਂ ਚੱਲੀ ਕਹਾਣੀ ਅੱਜ ਪੰਜਾਬ ਦੇ ਲੋਕਾਂ ਨੂੰ ਬਹੁਤ ਦਰਦਨਾਕ ਜਿਹੜੀਆਂ ਗੱਲਾਂ ਨੇ ਉਹ ਪੰਜਾਬ ਦੇ ਲੋਕਾਂ ਨੂੰ ਸਹਿਣੀਆਂ ਪੈ ਰਹੀਆਂ ਨੇ। ਅਕਸਰ ਪੰਜਾਬ ਦੇ ਅੰਦਰ ਬਹੁਤ ਸਾਰੀਆਂ ਘਟਨਾਵਾਂ ਤਾਂ ਵਾਪਰਦੀਆਂ ਹੀ ਨੇ, ਪਰ ਹੁਣ ਅੱਜ ਤੋਂ ਬਾਅਦ ਕੋਈ ਵੀ ਪ੍ਰਵਾਸੀ ਜਾਂ ਕੋਈ ਭਈਆ ਯੂਪੀ ਜਾਂ ਬਿਹਾਰ ਦਾ ਇਹ ਪੰਜਾਬ ਦੇ ਵਿੱਚ ਨਹੀਂ ਰਹਿਣਗੇ, ਕਿਉਂਕਿ ਇੱਕ ਜਿਹੜਾ ਮਤਾ ਪਾਸ ਹੋ ਗਿਆ ਉਹ ਪੱਕੇ ਤੌਰ ਤੇ ਹੋ ਗਿਆ। ਔਰ ਇਸ ਭਈਏ ਦੇ ਚੱਪਲਾਂ ਕਿਵੇਂ ਪੈਂਦੀਆਂ ਪਹਿਲਾਂ ਆਹ ਦੇਖ ਲਓ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਆ ਜਿਹੜੀ ਬੜੀ ਹੀ ਅਹਿਮ ਹੈ, ਸੁਣੋ।
ना वहाँ से बोली तो वहाँ से ला के रास्ते यहाँ छोड़ा ना, तो बोलती अंकल मैं पानी पिला है। मैं बोला कि चल बेटा मैं पानी पिलाता हूँ। मैं लड़की वहीं पे थी, मैं
ਅੱਛਾ, ਕਿੱਥੋਂ ਲੈ ਕੇ ਕਿੱਥੋਂ ਲੈ ਕੇ ਆਇਆ ਤੂੰ ਲੜਕੀ ਨੂੰ? ਕਿੱਥੋਂ ਲੈ ਕੇ ਆਇਆ?
वो यहाँ गली से आई ना, स्कूल से मुड़ के आई। अब बाबूजी कोई कर चला पूछ मैं लड़की लड़की में थी।
ਬੱਚੇ ਦੇ ਘਰ ਦੇ ਨਹੀਂ ਲਿਆਣ ਜਾਂਦਾ ਉਹਨੂੰ ਸਕੂਲੋਂ ਕਿ ਰੋਜ਼ ਤੂੰ ਹੀ ਲਿਆਣ ਜਾਂਦਾ?
ना ना, वो दूसरे ग- मैं पड़ोसी की लड़की है।
ਪੜੋਸੀ ਦੀ ਲੜਕੀ
ਰੋਜ਼ ਤੂੰ ਤੂੰ ਲੈ ਦੇਣਾ ਰੋਜ਼?
ना ना, वो जानती है ना, भूल गई।
ਇੱਕ ਚਾਰ ਸਾਲ ਦੀ ਬੱਚੀ ਦੇ ਨਾਲ ਪ੍ਰਵਾਸੀ ਵੱਲੋਂ ਜਿਹੜਾ ਰੇਪ ਕਰਨ ਦੀ ਕੋਸ਼ਿਸ਼ ਕੀਤੀ ਗਈ। ਪਰਿਵਾਰ ਵਾਲਿਆਂ ਦਾ ਕਹਿਣਾ ਹੈ ਕਿ ਬੱਚੀ ਜਦੋਂ ਸਵੇਰੇ ਸਕੂਲ ਗਈ ਤਾਂ ਇਹ ਸ਼ਖਸ ਉਸ ਦੇ ਪਿੱਛੇ ਲੱਗਾ ਹੋਇਆ ਸੀ। ਉਸ ਤੋਂ ਬਾਅਦ ਉਸ ਨੂੰ ਜਿਹੜਾ ਇੱਕ ਕਮਰੇ ਦੇ ਵਿੱਚ ਲੈ ਗਿਆ। ਜਦੋਂ ਘਰਦਿਆਂ ਨੂੰ ਪਤਾ ਲੱਗਿਆ, ਰੌਲਾ ਪਾਇਆ ਗਿਆ ਤੇ ਲੋਕਾਂ ਦੀ ਮਦਦ ਨਾਲ ਇਸ ਨੂੰ ਇਸ ਦੇ ਕਮਰੇ ਦੇ ਵਿੱਚੋਂ ਬੱਚੀ ਨੂੰ ਜਿਹੜਾ ਬਰਾਮਦ ਕੀਤਾ ਗਿਆ। ਬੱਚੀ ਦੀ ਮਾਂ
ਤਾਂ ਸੁਣ ਲਿਆ ਪੰਜਾਬ ਵਾਲਿਓ, ਜਿਵੇਂ ਕਿ ਇੱਕ ਚਾਰ ਸਾਲ ਦੀ ਬੱਚੀ, ਪਹਿਲਾਂ ਵੇਖੋ ਪੰਜ ਸਾਲ ਦਾ ਇੱਕ ਬੱਚੇ ਨੂੰ ਕਿਡਨੈਪ ਕਰਦਾ ਇੱਕ ਭਈਆ, ਤਾਂ ਉਸ ਤੋਂ ਬਾਅਦ ਉਹਦੇ ਨਾਲ ਜੋ ਜੋ ਕੀਤਾ ਅਕਸਰ ਪੰਜਾਬ ਨੇ ਦੇਖਿਆ, ਤਾਂ ਉਹਨੇ ਉਸ ਬੱਚੇ ਨੂੰ ਮਾਰ ਦਿੱਤਾ ਸੀ। ਇਸ ਬੱਚੀ ਨੂੰ ਵੀ ਇੱਕ ਭਈਏ ਦੁਆਰਾ ਅੰਜਾਮ ਦਿੱਤਾ ਗਿਆ। ਪੰਜਾਬ ਦੇ ਲੋਕਾਂ ਨੂੰ ਖਾਸ ਕਰਕੇ ਮੇਰੀ ਇਹ ਗੱਲ ਸੁਣਨੀ ਚਾਹੀਦੀ ਹੈ, ਅਪੀਲ ਹੈ ਕਿ ਜਿੰਨੇ ਵੀ ਪੰਜਾਬ ਦੇ ਅੰਦਰ ਭਈਏ ਨੇ, ਪਹਿਲਾਂ ਤਾਂ ਪੰਜਾਬ ਦੀ ਸਰਕਾਰ ਨੂੰ ਅਪੀਲ ਹੈ, ਕਿਉਂਕਿ ਕਿਉਂਕਿ ਪੰਜਾਬ ਦੀ ਉਹ ਧਰਤੀ ਹੈ ਜਿੱਥੇ ਸਾਡੇ ਗੁਰੂਆਂ ਪੀਰਾਂ ਨੇ ਆਪਣੀਆਂ ਸ਼ਹਾਦਤਾਂ ਦੇ ਦਿੱਤੀਆਂ ਇਸ ਪੰਜਾਬ ਨੂੰ ਬਚਾਉਣ ਦੇ ਲਈ। ਤਾਂ ਜੇਕਰ ਸਾਡੇ ਪੰਜਾਬੀਆਂ ਦੇ ਬੱਚੇ ਜਾਂ ਸਾਡੀਆਂ ਧੀਆਂ ਭੈਣਾਂ ਸੇਫ ਨਹੀਂ ਇਹਨਾਂ ਪ੍ਰਵਾਸੀਆਂ ਦੁਆਰਾ, ਤੇ ਐਲੀਗੇਸ਼ਨ ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਤੇ ਲੱਗਦੇ ਨੇ। ਤਾਂ ਮੁੱਖ ਮੰਤਰੀ ਨੂੰ ਅਪੀਲ ਹੈ, ਪਹਿਲੇ ਨੰਬਰ ਤੇ ਤਾਂ ਮੈਂ ਅਪੀਲ ਕਰੂੰਗਾ, ਫਿਰ ਸੁਖਬੀਰ ਸਿੰਘ ਬਾਦਲ ਦੀ ਅਪਡੇਟ ਸਾਂਝੀ ਕਰੂੰਗਾ ਕਿ ਦੇਖੋ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੈਸੇ ਬਹੁਤ ਚੰਗੇ ਮੁੱਖ ਮੰਤਰੀ ਨੇ, ਪੰਜਾਬ ਦੇ ਅੰਦਰ ਚੰਗਾ ਉਹਨਾਂ ਨੇ ਬਹੁਤ ਸਾਰੇ ਐਕਸ਼ਨ ਕੀਤੇ ਨੇ, ਇਹਨਾਂ ਬਾਦਲਾਂ ਮਜੀਠੀਏ ਤੇ ਵੀ ਕੀਤੇ ਨੇ, ਬਹੁਤ ਸਾਰੇ ਤਸਕਰਾਂ ਨੂੰ ਫੜ ਲਿਆ, ਬਹੁਤ ਸਾਰੇ ਆਪਣੇ ਅਫਸਰਾਂ ਨੂੰ ਫੜ ਲਿਆ, ਬਹੁਤ ਸਾਰੇ ਨੇਤਿਆਂ ਨੂੰ ਵੀ ਫੜ ਲਿਆ। ਪਰ ਜਿਹੜਾ ਹੁਣ ਪ੍ਰਵਾਸੀਆਂ ਦੁਆਰਾ ਕੱਲੇ ਬੱਚਿਆਂ ਨੂੰ ਜਾਂ ਬੱਚੀਆਂ ਨੂੰ ਟਾਰਗੇਟ ਤੇ ਨਹੀਂ, ਬਲਕਿ ਸਾਡੇ ਗੁਰੂ ਦੀ ਦਿੱਤੀ ਹੋਈ ਜਿਹੜੀ ਸਿੱਖੀ ਸਰੂਪ ਦੇ ਵਿੱਚ ਆਪਾਂ ਸਾਰੇ ਪੰਜਾਬ ਦੇ ਵਾਸੀ ਅਕਸਰ ਗੁਰੂ ਨੂੰ ਸਾਰੇ ਮੰਨਦੇ ਆ, ਤਾਂ ਪੰਜਾਬ ਦੇ ਅੰਦਰ ਕਈ ਸਾਰੇ ਸਿੱਖਾਂ ਦੀਆਂ ਬੇਅਦਬੀਆਂ ਹੋਈਆਂ, ਸਿੱਖਾਂ ਦੇ ਕੇਸ ਪੱਟੇ ਗਏ ਨੇ, ਗੁਰੂ ਸਾਹਿਬ ਦੇ ਖੁਦ ਗ੍ਰੰਥ ਸਾਹਿਬ ਯਾਨੀ ਅੰਗ ਪਾੜੇ ਗਏ ਨੇ। ਤਾਂ ਬਹੁਤ ਸਾਰੀਆਂ ਘਟਨਾਵਾਂ ਇਹਨਾਂ ਪ੍ਰਵਾਸੀਆਂ ਦੁਆਰਾ ਹੁੰਦੀਆਂ ਰਹਿੰਦੀਆਂ ਸੀ। ਤਾਂ ਪੰਜਾਬ ਦੇ ਮੁੱਖ ਮੰਤਰੀ ਨੂੰ ਸਿੱਧੇ ਤੌਰ ਤੇ ਅਪੀਲ ਹੈ ਕਿ ਭਾਈ ਹੁਣ ਪੰਜਾਬ ਦੇ ਵਿੱਚ ਬਹੁਤ ਸਾਰੇ ਪ੍ਰਵਾਸੀਆਂ ਦੁਆਰਾ ਕਾਂਡ ਹੋਣ ਲੱਗੇ ਨੇ, ਤਾਂ ਹੁਣ ਤੁਸੀਂ ਜਿਹੜਾ ਕਾਨੂੰਨ ਇਹ ਬਣਨਾ ਚਾਹੀਦਾ ਪੰਜਾਬ ਦੇ ਅੰਦਰ ਕਿ ਭਾਈ ਬਾਈਕਾਟ ਪੰਜਾਬ ਦੇ ਅੰਦਰ ਭਈਆਂ ਦਾ ਹੋਣਾ ਚਾਹੀਦਾ। ਵੈਸੇ ਸਾਡੇ ਪੰਜਾਬ ਦੇ ਲੋਕਾਂ ਨੇ ਬਾਈਕਾਟ ਕਰ ਦਿੱਤਾ ਗਿਆ, ਕਿਉਂਕਿ ਪੱਚੀ ਪਿੰਡਾਂ ਨੇ ਮਤਾ ਪਾਸ ਕਰ ਦਿੱਤਾ, ਪੱਕੇ ਤੌਰ ਤੇ ਮੋਹਰ ਲਾ ਦਿੱਤੀ ਹੈ। ਤਾਂ ਇੱਥੇ ਸਾਡੇ ਪੰਜਾਬ ਦੀ ਸਰਕਾਰ ਦਾ ਵੀ ਯੋਗਦਾਨ ਵੱਡੇ ਪੱਧਰ ਦੇ ਉੱਤੇ ਹੋਣਾ ਚਾਹੀਦਾ। ਤਾਂ ਇਸ ਕਰਕੇ ਮੁੱਖ ਮੰਤਰੀ ਨੂੰ ਅਪੀਲ ਆ, ਉਮੀਦ ਆ ਜ਼ਰੂਰ ਕਰਨਗੇ। ਤਾਂ ਹੁਣ ਸੁਖਬੀਰ ਸਿੰਘ ਬਾਦਲ ਤੇ ਆ ਜਾਓ ਵੀ ਸੁਖਬੀਰ ਸਿੰਘ ਬਾਦਲ ਤੇ ਇਹ ਦੋਸ਼ ਕਿਵੇਂ ਲੱਗਦੇ ਨੇ? ਪੰਜਾਬ ਦੇ ਅੰਦਰ ਬਹੁਤ ਸਾਰੀ ਜ਼ਮੀਨ ਰੱਖਣ ਵਾਲੇ ਅਕਾਲੀ ਦਲ ਦੇ ਨੇਤਾ ਜਾਂ ਸੁਖਬੀਰ ਸਿੰਘ ਬਾਦਲ ਦੇ ਪਿਤਾ ਪ੍ਰਕਾਸ਼ ਸਿੰਘ ਬਾਦਲ, ਇਹਨਾਂ ਤੋਂ ਦਰਅਸਲ ਦੇ ਵਿੱਚ ਇਹਨਾਂ ਤੋਂ ਹੀ ਸ਼ੁਰੂਆਤ ਹੁੰਦੀ ਹੈ। ਯਾਨੀ ਪੰਜਾਬ ਦਾ ਇੱਕ ਇੱਕ ਜ਼ਿਮੀਂਦਾਰ ਇਹਨਾਂ ਨੂੰ ਵੇਖ ਕੇ ਭਈਆਂ ਨੂੰ ਪ੍ਰਮੋਟ ਕਰਦਾ ਗਿਆ, ਕਿਉਂਕਿ ਬਹੁਤ ਸਾਰੇ ਭਈਏ ਅਕਸਰ ਤੁਸੀਂ ਵੇਖਿਆ ਬਾਦਲਾਂ ਕੋਲ ਬਹੁਤ ਸਾਰੀ ਜ਼ਮੀਨ ਸੀ, ਉਹਦੇ ਵਿੱਚ ਹਰ ਇੱਕ ਭਈਆ ਕੰਮ ਕਰਦਾ ਸੀ, ਬਾਦਲਾਂ ਦੇ ਘਰਾਂ ਦੇ ਵਿੱਚ ਰਹਿੰਦੇ ਸੀ, ਬਾਦਲਾਂ ਦੀਆਂ ਜ਼ਮੀਨਾਂ ਭਈਏ ਸਾਂਭਦੇ ਨੇ, ਹਲੇ ਵੀ ਨੇ। ਪਰ ਜਿਹੜੇ ਪੰਜਾਬ ਦੇ ਸਾਡੇ ਬਾਕੀ ਜੱਟ ਸਿੱਖ ਨੇ, ਉਹਨਾਂ ਨੇ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਭਈਆਂ ਨੂੰ ਵਿਕਸਿਤ ਕੀਤਾ। ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਆ, ਉਹਨਾਂ ਲੋਕਾਂ ਨੂੰ ਖਾਸ ਕਰਕੇ ਜਿਹੜੇ ਲੋਕ ਭਈਆਂ ਨੂੰ ਪ੍ਰਮੋਟ ਕਰਦੇ ਨੇ ਜਾਂ ਕਰਦੇ ਸੀ, ਅੱਜ ਦੇਖ ਲਓ ਸਾਡੇ ਹੀ ਪੰਜਾਬ ਦੇ ਉੱਤੇ ਕੀ ਸੰਕਟ ਆ ਚੁੱਕਿਆ, ਤੁਹਾਡੇ ਸਾਹਮਣੇ ਆ। ਦੇਖੋ ਜਿਵੇਂ ਕਿ ਜੁਰਮ ਦੀ ਹੱਦ ਪਾਰ ਕਰ ਦਿੱਤੀ ਹੈ। ਪੰਜ ਸਾਲ ਦਾ ਬੱਚਾ ਮਾਰਿਆ ਗਿਆ ਘਿਨਾਉਣੀ ਹਰਕਤ ਕਰਕੇ, ਉਸ ਤੋਂ ਬਾਅਦ ਚਾਰ ਸਾਲ ਦੀ ਬੱਚੀ ਦਾ ਰੇਪ ਕਰਨ ਜਾ ਰਿਹਾ ਸੀ। ਤਾਂ ਹੁਣ ਦੇਖ ਲਓ ਵੀ ਇਦੂੰ ਉੱਤੇ ਮਾਮਲਾ ਕੀ ਹੋ ਸਕਦਾ। ਤਾਂ ਪੰਜਾਬ ਵਾਸੀਆਂ ਨੂੰ ਵੀ ਅਪੀਲ ਆ ਵੀ ਭਾਈ ਜਿੰਨੇ ਵੀ ਪ੍ਰਵਾਸੀ ਨੇ, ਇਹਨਾਂ ਸਾਰਿਆਂ ਦਾ ਬਾਈਕਾਟ ਕਰੋ, ਕਿਸੇ ਨੇ ਇਹਨਾਂ ਦੀ ਸਪੋਰਟ ਨਹੀਂ ਕਰਨੀ ਕਿਸੇ ਵੀ ਕੰਮ ਦੇ ਪ੍ਰਤੀ, ਚਾਹੇ ਬੰਦਾ ਕਿਹੋ ਜਿਹਾ ਵੀ ਹੈ। ਇਹ ਟਾਰਗੇਟ ਤੇ ਲੈਣਾ ਦਾ ਪ੍ਰਵਾਸੀ ਵਰਸਸ ਪੰਜਾਬੀ ਬਣ ਚੁੱਕਿਆ ਹੈ। ਇਸ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਖਾਸ ਅਪੀਲ ਫੇਰ ਹੈ ਕਿ ਭਾਈ ਇਹਦੇ ਉੱਤੇ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ, ਤਾਂ ਕਿ ਸਾਡੇ ਪੰਜਾਬ ਦੇ ਲੋਕ ਕਹਿਣ ਕਿ ਸਾਡੇ ਮੁੱਖ ਮੰਤਰੀ ਨੇ ਐਕਸ਼ਨ ਲਿਆ ਤੇ ਸਾਡਾ ਪੰਜਾਬ ਸੇਫ ਹੈ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।